ਬਾਣੀ ਵਿੱਚ ਕਿਹਾ ਕਿ ਇੱਕ ਮਾਇਆ ਜੁਗਤੀ ਵਿਖਾਈ, ਜਿਤ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਸੰਸਾਰੀ ਜਿਹੜੇ ਨੇ ਉਹ ਬ੍ਰਹਮਾ ਜੀ ਨੇ, ਭੰਡਾਰੀ ਸ਼ੰਕਰ ਭਗਵਾਨ ਜੀ, ਔਰ ਇੱਕ ਲਾਏ ਦੀਵਾਨ ਵਿਸ਼ਨੂੰ ਭਗਵਾਨ ਜੀ। ਉਸ ਅਕਾਲ ਪੁਰਖ ਨੇ ਪਹਿਲਾਂ ਤਿੰਨ ਸ਼ਕਤੀਆਂ ਬਣਾਈਆਂ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਹੁਣ ਤੁਸੀਂ ਅਗਰ ਗੌਰ ਨਾਲ ਦੇਖੋਗੇ, ਬੜੀ ਗਹਿਰਾਈ ਦੇ ਨਾਲ ਦੇਖੋਗੇ, ਬੜੇ ਧਿਆਨ ਦੇ ਨਾਲ ਦੇਖੋਗੇ, ਤੇ ਹਰ ਚੀਜ਼ ਵਿੱਚ ਤਿੰਨ ਸ਼ਕਤੀਆਂ ਦਾ ਬਹੁਤ ਰੋਲ ਹੈ। ਜਿਸ ਤਰ੍ਹਾਂ ਜਨਮ ਹੈ, ਜਨਮ ਤੋਂ ਬਾਅਦ ਜੀਵਨ ਹੈ ਔਰ ਜੀਵਨ ਤੋਂ ਬਾਅਦ ਮੌਤ ਹੈ। ਤਿੰਨ ਹਿੱਸਿਆਂ ਵਿੱਚ ਇਹ ਚੀਜ਼ ਚੱਲਦੀ ਹੈ, ਜਨਮ, ਜੀਵਨ ਔਰ ਮੌਤ। ਹੁਣ ਜਿਸ ਤਰ੍ਹਾਂ ਇੱਕ ਕੋਈ ਬਹੁਤ ਵੱਡੀ ਫੈਕਟਰੀ ਹੋਵੇ ਤੇ ਉਹ ਐਮ ਡੀ ਜਿਹੜਾ ਖੁਦ ਕੰਮ ਨਹੀਂ ਕਰਦਾ, ਸਾਰੇ ਹੀ ਜਿਹੜੇ ਉਹਦੀ ਫਰਮ 'ਚ ਕੰਮ ਹੁੰਦਾ ਉਹਨੇ ਵੱਡੇ ਵੱਡੇ ਅਹੁਦੇ ਵੰਡੇ ਹੁੰਦੇ ਨੇ ਤੇ ਹਰ ਤਰ੍ਹਾਂ ਦਾ ਅਹੁਦਾ ਵੰਡਿਆ ਗਿਆ ਹੁੰਦਾ। ਇਸੇ ਤਰ੍ਹਾਂ ਹੀ ਇਹ ਉਸ ਅਕਾਲ ਪੁਰਖ ਦੀ ਫੈਕਟਰੀ ਹੈ, ਉਸ ਨਿਰੰਕਾਰ ਦੀ ਫੈਕਟਰੀ ਹੈ, ਉਸ ਅੱਲਾਹ ਤਾਲਾ ਦੀ ਫੈਕਟਰੀ ਹੈ। ਪੂਰਾ ਬ੍ਰਹਮੰਡ, ਤੇਤੀ ਕਰੋੜ ਦੇਵੀ ਦੇਵਤੇ ਸਾਜੇ ਨੇ, ਪੀਰ ਪੈਗੰਬਰ ਨੇ, ਹਰ ਤਰ੍ਹਾਂ ਦੀ ਡਿਊਟੀ ਉਸਨੇ ਲਗਾ ਰੱਖੀ ਹੈ। ਔਰ ਤਿੰਨ ਹਿੱਸੇ ਨੇ, ਜਨਮ, ਜੀਵਨ ਔਰ ਮੌਤ। ਜਨਮ ਜੋ ਆਪਾਂ ਪੈਦਾ ਹੋਏ, ਔਰ ਜੀਵਨ ਜਿਹੜਾ ਜ਼ਿੰਦਗੀ ਜੀ, ਜਿਹਨੂੰ ਜ਼ਿੰਦਗੀ ਕਹਿੰਦੇ ਨੇ। ਜਨਮ ਔਰ ਮੌਤ ਦੇ ਵਿਚਕਾਰਲਾ ਜਿਹੜਾ ਸਫ਼ਰ ਹੈ ਉਸ ਨੂੰ ਜੀਵਨ ਕਹਿੰਦੇ ਆ। ਹੁਣ ਜਿਹੜੇ ਸੰਸਾਰੀ ਨੇ ਉਹ ਬ੍ਰਹਮਾ ਜੀ ਨੇ, ਉਹ ਬ੍ਰਹਮਾ ਜੀ ਦੀ ਡਿਊਟੀ ਹੈ ਕਿ ਸਾਰਿਆਂ ਨੂੰ ਪੈਦਾ ਕਰਨਾ।